ਕਿੱਥੇ ਜਾਣਾ?
ਲੱਗ ਤੇ ਤਾਂ ਮੈਂ ਤਾਂ ਜੁੜੇ ਕੇ ਉੱਪਰ
ਉਹ ਚੱਲ ਫਿਰ ਚੱਲ, ਤੈਨੂੰ ਲਾਗੋ ਤੇ ਲੈ ਜਾਣਾ, ਸਾਰਾ ਟੂਰ ਖਰਾਬ ਕਰ ਦਿੰਦਾ ਮੇਰਾ ਤੁਸੀਂ।
ਉਹ ਗੰਦੇ।
ਉਹ ਚੱਲ ਫਿਰ ਚੱਲਦੇ ਆ, ਹੁਣ ਮੇਰੇ ਮਗਰ ਲੱਗਦਾ ਯਾਰ। ਸਵਾਰ ਕੇ ਸਵਾਰ ਕੇ ਰੋਣਾ ਨਹੀਂ ਚਾਹੀਦਾ, ਰੋਣਾ ਨਹੀਂ ਚਾਹੀਦਾ, ਸਵਾਰ ਕੇ। ਓਕੇ ਚੁੱਪ ਕਰਾ ਹੁਣ। ਰਸਮ ਨੂੰ ਵੀ ਜਾਣਾ ਲਾਗੋ ਤੇ? ਚੱਲ ਫਿਰ ਹੋ ਜਾ ਰਸਮ, ਤੂੰ ਵੀ ਰੈਡੀ ਫਿਰ। ਜੋ ਮੈਂ ਤਾਂ ਹੋ ਗਿਆ ਰੈਡੀ। ਲੋ ਜੀ, ਜਾਣਾ ਨਹੀਂ। ਮੇਰਾ ਜਿਹੜਾ ਸਾਰਾ ਪਲਾਨ ਤਾਂ ਅੱਜ ਐ ਨੇ ਤੇ ਪਿੱਛੇ ਰਸਮ ਨੇ ਖਰਾਬ ਕਰਤਾ।
ਹਾਂ ਪਾਪਾ।
ਇਹ ਰੋਣ ਲੱਗ ਗਏ, ਪਾਪਾ ਦੇ ਨਾਲ ਜਾਣਾ।
ਪਾ।
ਇਹ ਤੁਹਾਡੀ ਕੋਈ ਪਲੈਨਿੰਗ ਤਾਂ ਨਹੀਂ ਸਾਰਿਆਂ ਦੀ?
ਪਾ।
ਹਾਂ
ਹਾਂ ਹਾਂ ਨਾ।
ਦੱਸ ਫਿਰ ਛੇਤੀ ਕਰ, ਚੱਲੀਏ ਫਿਰ।
ਮੈਂ ਸਾਸ ਸੀਟ ਤੋਂ ਬਾਹਰ ਸਾਈਡ ਆ।
ਸੈਂਸਰ ਸੀਟ ਤੇ ਬੈਠ ਜੀ ਫਿਰ, ਕੋਈ ਨਾ।
ਯੇ ਸੂ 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 ਸੂ।
ਪਰ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ। ਸੈਂਸਰ ਸੀਟ ਤੇ ਤਾਂ ਬੈਠਣਾ ਜਦੋਂ ਪੁਲਿਸ ਵਾਲੇ ਆ ਕੇ, ਫਿਰ ਮੈਂ ਤੈਨੂੰ ਫੜਾ ਦੇਣਾ ਉਹਨਾਂ ਨੂੰ, ਠੀਕ ਹੈ? ਵੀ ਕਹਿੰਦਾ ਮੈਂ ਸੈਂਸਰ ਸੀਟ ਬੈਠਣਾ, ਇਹਨੂੰ ਬੈਠ ਜਾਓ ਜੀ। ਸਾਡੇ ਘਰੇ ਅੱਧੇ ਘੰਟੇ ਦੇ ਵਿੱਚ ਦਸ ਪਲਾਨ ਚੇਂਜ ਹੁੰਦੇ ਆ। ਉਹ ਰਸਮ ਕਹਿੰਦੀ ਮੈਂ ਜਾਣਾ ਪਾਰਕ ਦੇ ਵਿੱਚ, ਜੋਬਨ ਕਹਿੰਦਾ ਮੈਂ ਜਾਣਾ ਲਾਗੋ ਦੇ ਉੱਤੇ, ਤੇ ਮੇਰਾ ਕੋਈ ਹੋਰ ਪਲਾਨ ਆ। ਸਾਡੇ ਆਪਣੀ ਨਹੀਂ ਸਲਾਹ ਰਲਦੀ ਹੈਗੀ। ਹੁਣ ਆਹ ਰੋਣ ਲੱਗ ਗਿਆ। ਮੇਰੀ ਗੱਲ ਸੁਣ, ਪਾਰਕ ਜਾਣਾ ਨਹੀਂ?
ਮੈਂ ਪਾਰਕ ਜਾਣਾ। ਨਾ।
ਕਿੱਥੇ ਜਾਣਾ ਫਿਰ?
ਮੈਂ ਲਾਗੋ ਜਾਣਾ, ਉਹਦੇ ਚ ਵੀ ਤਾਂ ਪਾਰਕ ਆ।
ਅੱਛਾ, ਲਾਗੋ 'ਚ ਵੀ ਤਾਂ ਪਾਰਕ ਹੈਗੀ ਆ। ਹੁਣ ਕੀ ਕਰੀਏ ਯਾਰ ਤੁਹਾਡਾ? ਹੂੰ
ਮੋਜੂ।
ਐਦਾਂ ਤਾਂ ਬਣ ਗਏ ਬਲੌਗਰ ਅਸੀਂ, ਐਦਾਂ ਤਾਂ ਬਣ ਗਏ ਬਲੌਗਰ ਪੁੱਤ ਆਪਾਂ ਫਿਰ। ਹੈਂ, ਆਹ ਦੇਖ ਲਓ, ਰਾਤ ਦਾ ਇਹ ਸਮਾਨ ਇਕੱਠਾ ਕਰਕੇ ਪਾਇਆ, ਦੋ ਘੰਟੇ ਜਾ ਕੁਛ ਕਰ ਦਿੰਦੇ ਆ ਇਹ। ਉਹ ਆ ਜਾ ਜ਼ਾਲਮਾ, ਆ ਜਾ ਆ ਜਾ। ਆ ਦੇਖ ਇੱਧਰ ਕਿਆ ਹੋ ਰਿਹਾ। ਓਏ ਉਹ ਆ ਜਾ ਪੁੱਤ, ਆ ਜਾ। ਆਏ ਹਾਏ ਹਾਏ, ਤੇਰਾ ਸੀਂਡ ਵੀ ਮੂੰਹ 'ਚ ਪਈ ਜਾਂਦਾ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਸ਼ਕਲ ਤਾਂ ਦਿਖਾ ਦੇ, ਉਹ ਸ਼ਕਲ ਤਾਂ ਦਿਖਾ ਦੇ ਆਪਣੀ। ਆਏ ਹਾਏ, ਮੁੰਡਾ ਸੰਗਦਾ ਓਏ। ਆਏ ਹਾਏ ਹਾਏ, ਉਹ ਮੁੰਡਾ ਸੰਗ ਗਿਆ, ਉਹ ਸੰਗ ਗਿਆ, ਸੰਗ ਗਿਆ ਭਾਈ। ਆਏ ਹਾਏ। ਲੋ ਜੀ, ਕੈਂਪਿੰਗ ਦਾ ਸਮਾਨ ਰੱਖ ਲਿਆ ਆਪਣੇ ਸਾਰੇ, ਟੈਂਟ ਰੱਖ ਲਿਆ, ਬੈਗ ਰੱਖ ਲਿਆ, ਤਪੇਤੋ ਰੱਖ ਲਈ ਤੇ ਬੱਚਿਆਂ ਨੂੰ ਐਕੜੀ ਬਹਿ ਜਾ।
ਸੀਤਾ।
ਹੁਣ ਇੱਥੇ ਹੀ ਜਾਣਾ, ਕੋਈ ਨਾ ਕੋਈ ਨਾ, ਇੱਥੇ ਹੀ ਬਿਠਾ ਲਈ, ਫੜ ਲਈ ਤੂੰ।
ਗੁਰਰਾਜ।
ਚੱਲ ਆ, ਬੂਟ ਪੁੱਠੇ ਪੈ ਗਏ ਪੁੱਤ। ਚੱਲ ਇਹ ਪਾਰਕ ਜਾ ਕੇ ਲੋਡ ਕਰ ਦੇਣਾ ਜਾ। ਜਦ ਟੈਂਟ ਲਾਉਂਗਾ ਰੋਜ਼ ਲੋਡ ਕਰ ਦੂੰਗਾ ਜਾ। ਇਹ ਬੰਦਾ ਥੋੜਾ ਜਿਹਾ ਕਰਦਾ ਸਾਡਾ। ਮੇਰਾ ਪਲਾਨ ਸੀ ਅੱਜ ਪਹਿਲਾਂ ਜਾਣ ਦਾ ਸਵਿਟਜ਼ਰਲੈਂਡ ਸਵੇਰੇ, ਫਿਰ ਦੋ ਬੰਦੇ ਮਿਸ ਮਾਰ ਗਏ ਵਿੱਚ।
ਹਾਂ ਸਕੂਲ।
ਫਿਰ ਮੈਂ ਸੋਚਿਆ ਵੀ ਮੈਂ ਇਕੱਲੇ ਚਲੇ ਜਾਊਂਗਾ। ਫਿਰ ਮੈਂ ਤਿਆਰੀ ਤਿਊਰੀ ਕਰ ਲਈ।
ਕਿਆ ਸਕੂਲ?
ਫਿਰ ਇਹਨਾਂ ਨੂੰ ਜੋਬਨ ਰੋਣ ਲੱਗ ਗਿਆ, ਕਹਿੰਦਾ ਮੈਂ ਵੀ ਨਾਲ ਜਾਣਾ। ਜੋਬਨ ਰੋਣ ਲੱਗਿਆ, ਉਹਦੇ ਬਾਅਦ ਰਸਮ ਹੋ ਗਈ ਰੈਡੀ। ਰਸਮ ਕਹਿੰਦੀ ਮੈਂ ਵੀ ਜਾਣਾ। ਫਿਰ ਮੈਂ ਕਿਹਾ ਹੁਣ ਤਾਂ ਗੱਲ ਬਣਨੀ ਨਹੀਂ ਏਦਾਂ।
ਉੜਤਾ
ਹੁਣ ਫਿਰ ਅਸੀਂ ਫਾਈਨਲ ਫਿਰ ਕਹੇ ਲਾਗੋ ਤੇ ਜਾਣਾ ਸੱਚ, ਵੀ ਕਹਿੰਦੇ ਚੱਲ ਲਾਗੋ ਤੇ ਘੁੰਮੇ ਆਉਂਦੇ ਹਾਂ। ਫਿਰ ਲਾਗੋ ਤੇ ਕੈਂਸਲ ਹੋ ਗਿਆ। ਰਸਮ ਕਹਿੰਦੀ ਮੈਂ ਨਹੀਂ ਜਾਣਾ ਹੈਗਾ।
ਪਾਰਕ ਨੂੰ ਜਾਣਾ।
ਹੁਣ ਜਾਣਾ ਅਸੀਂ ਕੈਂਪਿੰਗ ਕਰਨ, ਤੇ ਇੱਥੇ ਲਾਗੇ ਪਾਰਕ ਆਪਣੇ ਪਿੰਡੇ, ਉਹਦੇ ਵਿੱਚ।
ਤੇ ਹੁਣ ਉੱਥੇ ਚੱਲਦੇ ਆ, ਟੈਂਟ ਟੁੰਟ ਲਾਉਂਦੇ ਆ ਉੱਥੇ, ਖਾਣੇ ਪੀਣੇ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਦਾ ਆਲਾ ਦੁਆਲਾ। ਅੱਜ ਪਾਰਕ 'ਚ ਤਾਰਨੇ ਦੀ ਦੇਰ ਤੀ ਇਹਨਾਂ ਨੂੰ, ਉਹ ਭੱਜ ਵੀ ਗਏ ਉੱਧਰ ਨੂੰ। ਉਹ ਸਮਾਨ ਕੌਣ ਚਕਾਊਗਾ, ਤੁਹਾਡਾ ਪਾਪਾ? ਲੋ ਬਈ, ਟੈਂਟ ਖੋਲ ਲਿਆ, ਹੁਣ ਟੈਂਟ ਕੱਸਦੇ ਆ ਇੱਧਰ, ਤੇ ਬੱਚੇ ਉੱਧਰ ਖੇਡ ਰਹੇ ਨੇ ਤੇ ਬਾਕੀ ਘਰ ਦੇ ਆ ਰਹੇ ਆ ਜੇ ਪਿੱਛੇ। ਹਾਂ, ਹਲੇ ਤਾਂ ਪਾਰਕ ਜਾ ਕੇ ਖੜੇ ਹੀ ਆ ਆਪਾਂ, ਤੂੰ ਆਪਣੇ ਹਾਵ ਭਾਵ ਜੀ ਦਿਖਾਉਣ ਵੀ ਲੱਗ ਗਿਆ। ਤੇ ਭੱਜ ਖੇਲ ਲੈ ਹੁਣ। ਹੋਰ ਦੀਦੀ ਖੇਲਦੀ ਤੇ ਖੇਲ ਲੈ, ਭੱਜ। ਜੋਬਨ, ਉਹ ਜੋਬਨ, ਉਧਰ ਆਈ ਪੁੱਤ, ਫੜੀ ਮੜਾ ਜਾ,
ਆ ਪਾਪਾ ਟੈਂਟ ਬਣਾਉਂਦੇ ਆ, ਇੱਧਰ ਛੋਟੇ ਖੇਡਦੇ ਆ। ਆ ਦੇਖੋ, ਉਹ ਹੱਸਦੀ ਫਿਰਦੀ ਆ ਕੱਲੀ।
ਉਧਰ ਜਾ ਕੇ ਫੜੀ ਇਹਨੂੰ ਛਰੀ। ਲੋ ਵੀ, ਟੈਂਟ ਹੋ ਗਿਆ ਆਪਣਾ ਰੈਡੀ। ਤਕਰੀਬਨ ਪੰਦਰਾਂ ਵੀਹ ਮਿੰਟ ਲੱਗ ਗਏ ਸੈੱਟ ਕਰਦੇ ਨੂੰ ਮੈਨੂੰ, ਕਿਉਂ ਕਾਫੀ ਟਾਈਮ ਬਾਅਦ ਖੋਲਿਆ ਅੱਜ। ਬਾਲ ਫਸ ਗਈ, ਕੋਈ ਨਾ ਕੱਢਦਾ ਮਾ ਕੇ। ਜੇ ਕਿਸੇ ਨੇ ਟੈਂਟ ਟੁੰਟ ਲਵਾਉਣਾ ਹੋਇਆ ਬਾਈ, ਸੰਪਰਕ ਕਰ ਲਿਓ Deep vlog Italy ਨੂੰ। ਹਾਂ, ਕਿੱਥੇ ਫਸ ਗਈ ਬਾਲ? ਕਿੱਥੇ?
ਉਹ ਦੇਖੋ, ਪਰ ਹੋ ਜਾ, ਪਰ ਹੋ ਜਾ,
ਓ ਮਾਮਾ ਮੀਆਂ, ਖੜਤਾ ਜਾ ਹੁਣ।
ਪਰ
ਉਹ ਉਹ ਦੇਖੀ ਦੇਖੀ ਦੇਖੀ, ਇਹ ਆ ਬਈ ਬਾਈ। ਅਰੇ ਨਾ ਟੰਗ ਦੇ ਹੁਣ, ਬਹੁਤ ਔਖੀ ਤਾਰੀ ਹੈ ਪਹਿਲਾਂ ਹੀ। ਕੋਈ ਨਾ ਲੈ ਜਾ ਸਕਾਰਪੇ, ਕੋਈ ਗੱਲ ਨਹੀਂ, ਲੈ ਜਾ, ਪਾ ਲਾ, ਹੁਣ ਫੇਰ ਖੋਲੂੰਗਾ ਮਿੰਟ ਨੂੰ ਯਾਰ।
ਪਰ ਹੋਈ ਬਸ
ਇਹ ਜਾਨਵਰ ਆ, ਜਾਨਵਰ
ਹਾਂਜੀ ਤਾਂ ਜ਼ਰੂਰ ਕਰਦਾ।
ਜਾਨਵਰਾਂ ਤੋਂ ਵੀ ਵੱਧ ਇਹ। ਉਹ ਵਿੱਚ ਲੈ ਜਾ ਮੇਸਤਰਾ,
ਹਾਂ,
ਇਹ ਵਿੱਚ ਬੈਠਣ ਨੂੰ ਆ, ਇਹ ਪੈਰ ਰੱਖਣ ਨੂੰ ਨਹੀਂ ਹੈਗੇ ਪਰ ਲੈ। ਚਲੋ ਵੀ, ਚਲੋ ਵੜ ਜਾਓ ਵਿੱਚੋਂ।
ਤਾਂ macchina verde.
ਹੈਂ, ਲੋ ਜੀ, ਟੈਂਟ ਲੱਗ ਚੁੱਕਿਆ, ਕੈਂਪਿੰਗ ਸਾਰੀ ਸਟਾਰਟ ਆ। ਰੋਟੀ ਪਾਣੀ ਹਜੇ ਆਉਣਾ ਘਰ ਤੋਂ ਬਣ ਕੇ। ਅਸੀਂ ਥੋੜਾ ਜਿਹਾ ਪਹਿਲਾਂ ਆ ਗਏ ਤੇ ਆ ਕੇ ਟੈਂਟ ਟੁੱਟ ਲਾਇਆ, ਤਿਆਰੀ ਤਿਊਰੀ ਕਰੀ ਆ। ਰੋਟੀ ਪਾਣੀ ਹਜੇ ਆਉਣਾ ਆਪਣਾ। ਬੱਚੇ ਹੋ ਗਏ ਖੁਸ਼ ਪੂਰੇ। ਮੈਂ ਟੈਂਟ ਨਾ ਬਿਲਕੁਲ ਜਿੱਥੇ ਜੋਸ ਤਰੇ ਝੂਟੇ ਝਾਟੇ ਆ, ਉਹਦੇ ਲਾ ਕੇ ਲਾਇਆ, ਤੇ ਨਹੀਂ ਇਹ ਭੱਜੋ ਨੱਠ ਕਰੀ ਜਾਂਦੇ ਆ। ਬਾਅਦ ਤੁਹਾਨੂੰ ਦਿਖਾਉਂਦੇ ਇੱਥੇ ਨਹਿਰ ਲੰਘਦੀ ਆ ਪਾਣੀ ਵਾਲੀ, ਉਹਦੇ ਵਿੱਚ ਵੀ ਜਾਵਾਂਗੇ ਆਪਾਂ।
Chica,
ਪੂਰੇ ਖੁਸ਼ ਹੋਏ ਪਏ ਆ। ਬਾਅਦ ਚ ਨਹਿਰ 'ਚ ਚੱਲਦੇ ਆ ਉੱਧਰ, ਨਹਿਰ 'ਚ ਵੀ ਗੇੜਾ ਦੇ ਕੇ ਆਵਾਂਗੇ ਬਾਅਦ ਚ। ਇਹਦੇ ਨਾਲ ਥੋੜਾ ਜਿਹਾ ਸਮਾਨ ਹੋਰ ਆਹ, ਜੇ ਬਾਹਲੀ ਹਵਾ ਹਵਾ ਚੱਲੇ ਫਿਰ ਆਹ ਕੱਢਣਾ ਪੈਂਦਾ ਸਾਈਡਾਂ ਤੇ, ਜਿੱਥੇ ਆਹ ਚੀਜ਼ਾਂ ਲਾਈਆਂ ਵੀ ਆਪਾਂ ਨੇ। ਇਹ ਚਾਰੇ ਖੂੰਜਿਆਂ ਤੇ ਨਾਲ ਰੱਸੀ ਜਿਹੀ ਪੈਂਦੀ ਹੁੰਦੀ ਇੱਕ, ਉਹ ਖਿੱਚ ਕੇ ਫਿਰ ਥੋੜੀ ਜਿਹੀ ਮਜ਼ਬੂਤੀ ਹੋ ਜਾਂਦੀ ਆ। ਆਹ ਦੇਖੋ, ਆਹ ਦਿੱਤੀ ਹੋਈ ਆ ਆਹ ਵਾਲੀਆਂ, ਇਹਨਾਂ ਦੇ ਵਿੱਚ ਕੀ ਫਸ ਜਾਂਦੀ ਐ ਨਾ, ਫਿਰ ਉੱਡਦਾ ਨਹੀਂ ਹੈਗਾ ਇਹ ਜਦੋਂ ਹਵਾ ਹਵਾ ਚੱਲਦੀ। ਚਾਰੇ ਪਾਸੇ ਦਿੱਤਾ ਹੋਣਾ ਇਹ। ਆਹ ਦੇਖੋ, ਇੱਧਰ ਵੀ ਦਿੱਤਾ ਵਾ ਆਹ ਚੀਜ਼, ਇਹਨਾਂ ਦੇ ਵਿੱਚ ਫਸਦਾ ਫਿਰ ਇਹ। ਹਾਂ ਪੁੱਤ,
ਹੋ ਗਿਆ
ਹੈਂ, ਕੋਈ ਨਹੀਂ, ਮੈਂ ਹੀ ਕਰਿਆ ਵਾ ਉਹ। ਮੈਂ ਤੁਹਾਨੂੰ ਪਹਿਲਾਂ ਕਿਹਾ ਬੂਟ ਨਾ ਖੋਲਦੇ ਪੁੱਤ ਤੂੰ ਹੁਣ।
ਤਾਂ ਯਾਰ ਤਾਂ।
ਚਲੋ ਵੜ ਜਾਓ ਵਿੱਚ ਹੁਣ।
ਇਹ ਜਿਹੜਾ ਟੈਂਟ ਆ ਬਈ, ਇਹ ਲਿਆ ਮੈਂ ਡੈਕਥਲੋਨ ਚੋਂ। ਇਹਨੂੰ ਹੋ ਗਏ ਜਾਣੀ ਕਿ ਪਿਛਲੇ ਸਾਲ ਲਿਆ ਤਾ। ਤੇ ਇਹਦੇ ਵਿੱਚ ਤਿੰਨ ਬੰਦੇ ਦੱਸਿਆ, ਪਰ ਦੋ ਬੰਦੇ ਖੁੱਲੇ ਡੁੱਲੇ ਪੈ ਸਕਦੇ ਆ। ਜਦੋਂ ਤੀਏ ਬੰਦੇ ਨੂੰ ਪਾਈਏ ਤਾਂ ਬਹੁਤ ਕੰਮ ਟਾਈਟ ਹੁੰਦਾ, ਔਖਾ ਪੈ ਹੁੰਦਾ। ਦੋ ਬੰਦੇ ਲਈ ਬਹੁਤ ਸਹੀ ਟੈਂਟ ਆ ਇਹ। ਤੇ ਆ ਇਹਦੀ ਮਿਣਤੀ ਅਸੀਂ ਕਿੰਨਾ ਚੌੜਾ ਇਹ ਸਾਰਾ ਕੁਝ ਦੱਸਿਆ ਹੋਇਆ। ਤੇ ਇੱਦਾਂ ਦੀ ਗੱਲ ਵਾ, ਕੈਰੀ ਕਰਨਾ ਬਹੁਤ ਸੌਖਾ ਇੱਕ ਤਾਂ ਇਹ, ਜੇ ਸਾਈਕਲ ਤੇ ਵੀ ਜਾਣਾ ਸਾਈਕਲ ਤੇ ਵੀ ਕੈਰੀ ਹੋ ਜਾਂਦਾ ਇਹ, ਗੱਡੀ 'ਚ ਤਾਂ ਹੋ ਹੀ ਜਾਂਦਾ। ਤੇ ਇਹਦਾ weight ਤਕਰੀਬਨ ਢਾਈ ਤੋਂ ਤਿੰਨ ਕਿਲੋ ਦਾ ਹੁੰਦਾ ਇਹ। ਤੇ ਅੱਜ ਯਾਰ ਆਪਣੇ ਜਾਣਾ ਬਹੁਤ ਸੋਹਣੀ ਲੋਕੇਸ਼ਨ ਦੀ ਜਿਹੜੀ ਤੁਹਾਨੂੰ ਦਿਖਾਉਣੀ ਸੀ ਅੱਜ। ਬਸ ਇੱਕ ਘਰ ਦੇ ਰੁਝੇਵੇਂ ਇਦਾਂ ਦੇ, ਇੱਕ ਬੱਚਿਆਂ ਨੇ ਨਹੀਂ ਜਾਣ ਦਿੱਤਾ ਹੈਗਾ, ਇਹਦੇ ਕਰਕੇ ਥੋੜਾ ਜਿਹਾ ਪਲਾਨ ਥੋੜਾ ਜਿਹਾ ਆਪਣਾ ਚੇਂਜ ਹੋ ਗਿਆ ਅੱਜ। ਹੁਣ ਨੈਕਸਟ ਵੀਕਐਂਡ ਤੇ ਦੇਖਾਂਗੇ ਆਪਾਂ, ਕਰਾਂਗੇ ਕੋਈ। ਓਏ ਨੋ ਪੁੱਤ, ਠੀਕ ਹੈ, ਚਲੋ ਨਿਆਣੇ ਵੀ ਜ਼ਰੂਰੀ ਆ, ਇਹ ਵੀ ਖੁਸ਼ ਹੋ ਜਾਂਦੇ ਆ। ਤੇ ਘਰੇ ਵੀ ਕਹਿਣ ਲੱਗ ਜਾਂਦੇ ਵੀ ਰੋਜ਼ ਸੈਚਰਡੇ ਸੰਡੇ ਤੁਸੀਂ ਲੰਘ ਜਾਂਦੇ ਆ। ਤੇ ਅੱਜ ਫੈਮਿਲੀ ਨੂੰ ਟਾਈਮ ਦਿਆ ਜਾ ਰਿਹਾ। ਕਿਆ ਏ ਉਹ ਪੁੱਤ ਟੰਗਣ ਨੂੰ ਆ, ਲਾਈਟ ਲੂਟ ਟੰਗਣ ਵਾਸਤੇ ਹੁੰਦਾ ਉਹ।
ਪਾਪਾ।
ਆ ਰਹਿਣ ਦੇ, ਥੋੜਾ ਸਿਰ 'ਚ ਵੱਜੀ ਜਾਣਾ ਪੁੱਤ ਇਹਨੇ। ਤੁਸੀਂ ਨਾਲ ਮੇਰੀ ਗੱਲ ਸੁਣੋ, ਆਰਾਮ ਨਾਲ ਖੇਡੋ। ਹਾਂ ਆਰਾਮ ਨਾਲ, ਆਰਾਮ। ਪੁੱਤ ਰਸਮ ਨੂੰ ਤਾਰ ਪੁੱਤ, ਥੋੜਾ ਟੈਂਟ ਟੁੱਟ ਜਾਣਾ ਫਿਰ। ਆ ਰਿਹਾ ਕੰਮ ਕਰਨੇ ਤੁਸੀਂ
ਪਾਪਾ ਦੇਖਿਆ।
ਪੁੱਤ, ਪੈਣ ਵਾਸਤੇ ਆਏ, ਜੁਕਾਰੇ ਕਰਨ ਵਾਸਤੇ ਨਹੀਂ ਹੈਗਾ ਇਹ। ਇਹਦੇ ਵਿੱਚ ਪਾਓ, ਚਲੋ ਨੀਨੀ ਕਰੋ, ਚਲੋ ਚਲੋ ਨੀਨੀ ਕਰੋ, ਨੀਨੀ ਕਰੋ।
ਕੁੜੂ ਕੁੜੂ।
ਓ ਲੋ ਜੀ, ਸਵੇਰ ਹੋ ਗਈ ਭਾਈ, ਉੱਠ ਖੜੋ, ਸਵੇਰ ਹੋ ਗਈ ਐ। ਕੁੱਕੜੂ ਕੁੜੂ ਬੋਲ ਪਿਆ ਸਾਡਾ, ਆਹ ਵਾਲਾ ਕੁੱਕੜੂ ਕੁੜੂ ਆ ਸਾਡਾ ਕੁੱਕੜੂ। ਕੌਣ ਬਣਾ ਕੇ ਦੱਸੋ ਮੈਨੂੰ ਹੁਣ, ਚਾਹ ਬਣਾ ਕੇ ਲੈ ਕੇ ਆਓ।
ਚਾ ਠੀਕ ਆ।
ਚਾਹ, ਹਾਂ ਚਾਹ ਬਣਾ ਕੇ ਲੈ ਕੇ ਆਓ, ਪੀਜ਼ਾ ਬਣਾ ਕੇ ਲੈ ਕੇ ਆਓ। ਚਲੋ ਬਾਹਰ ਚਲੋ ਹੁਣ, ਚਲੋ ਚਲੋ ਚਲੋ, ਆ ਲੈ ਜਾਓ ਬਾਹਰ ਲੈ ਜਾਓ। ਤੂੰ ਜਰੇ ਜਰੇ ਜਦੇ ਗੇਅਰ ਪਾ ਲੈ ਕਰ ਜਦੇ। ਰਸਮ ਨੂੰ ਕੱਢ ਕੇ ਦੇ ਦੇ ਪੁੱਤ। ਨਾ ਹੌਲੀ ਪੁੱਤ, ਹੌਲੀ ਹੌਲੀ, ਆਰਾਮ ਨਾਲ ਕਰੋ। ਕੰਨ ਦੇ ਹਟ ਜਾ, ਡਰਦੀ ਆ ਉਹ। ਹਾਂ ਡਰਦੀ ਆ, ਮੈਂ ਫੜਿਆ ਹੋਇਆ, ਚੱਲ ਮੈਂ ਫੜ ਲਿਆ, ਮੈਂ ਫੜ ਲਿਆ, ਮੈਂ ਫੜ ਲਿਆ। ਰਸਮ ਪੂਰੀ ਮਿਸਤਰਾ ਬਣੀ ਵੀ ਉਹਦੀ, ਪੂਰਾ ਟ੍ਰੇਨਡ ਕਰਕੇ ਭੇਜੂਗੀ ਹੁਣ ਉਹਨੂੰ ਉਧਰ ਨੂੰ। ਛੋਟੀ ਆ ਥੋੜੀ ਜਿਹੀ ਪੁੱਤ, ਕਰ ਜਾਣਾ, ਹੋ ਜਾਣਾ, ਹੋ ਜਾਣਾ, ਹੋ ਜਾਣਾ। ਉਹ ਜੀ ਹੁਣ ਛੂਣ ਛੂਣ ਖੇਡ ਰਹੇ ਆ। ਹੁਣ ਹੈਗੀ ਆ ਰਸਮ ਨੂੰ ਫੜਨਾ ਅਸੀਂ। ਪਹਿਲਾਂ ਮੇਰੀ ਵਾਰੀ ਸੀ। ਆ ਜਾ ਵੀ ਰਸਮੇ। ਇਹ ਉਹ ਕੀ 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 ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਖੜਾ ਹੋ ਜਾ।
ਕੀ ਕੀ
ਹਾਂ, ਹੱਥ ਸਾਫ਼ ਕਰ ਦੇ। ਕੁਝ ਨਹੀਂ ਹੁੰਦਾ ਪੁੱਤ, ਕੁਝ ਨਹੀਂ ਹੁੰਦਾ। ਬਰਾਬਾ ਆ ਜਾ।
ਇਹਨੂੰ ਪਿੱਛੇ ਤਾਂ ਨਹੀਂ ਆਉਂਦੇ।
ਨਹੀਂ ਨਹੀਂ, ਡੈਪਰ ਲੱਗਿਆ ਉਹਦੇ। ਚੱਲ ਰਸਮ, ਭੱਜ ਹੁਣ। ਆ ਪੁੱਤ, ਉਹ ਕਿਆ ਹੋ ਗਿਆ? ਹੂੰ, ਮਿੱਟੀ ਆ। ਹੈਂਡ ਵਾਸ਼ ਕਰਾਂਗੇ ਬਾਅਦ ਚ ਆਪਾਂ। ਚਲੋ ਖੇਲ ਲਓ ਪਹਿਲਾਂ, ਫੇਰ ਲਿਬੜ ਜਾਣੇ। ਨਹੀਂ ਉਨੋ ਦੂਏ ਤਰ੍ਹਾਂ ਚੱਲ ਵੀ ਆ ਮੂਹਰੇ ਦੇਖ ਕੇ ਰਸਮ। ਆ ਪ੍ਰੇਜ਼ੋ ਕੌਣ ਪੀਂਤੋ ਪੀਂਦਾ ਆ? ਮੈਨੂੰ ਬੜੇ ਨੇ ਉਹ ਆ ਕੇ ਪਿੱਛੇ ਤੇ ਪ੍ਰੇਜ਼ਾ। ਚਾ ਹੋ ਗਈ ਪੁੱਤ, ਹੋ ਗਈ। ਪੂਰਾ ਉਹ ਲਾਇਆ ਹੋਇਆ ਇੱਥੇ, ਪੈਪ ਜਿਹਾ ਦੱਬਿਆ ਹੋਇਆ। ਇੱਧਰ ਬੋਲੂਗੇ ਤਾਂ ਉਧਰਲੀ ਸਾਈਡ ਸੁਣਦਾ। ਉਹ ਲੱਗਿਆ ਉਧਰ ਸਾਈਡ ਇੱਕ ਆਹ ਵਾਲਾ, ਇੱਕ ਆਹ ਲੱਗਿਆ ਬੋਰੇ। ਇੱਕ ਨਹੀਂ ਦਿੰਦਾ ਹੁੰਦਾ ਜਿਹੜਾ ਸਪਿਨ ਤਾਂ ਦਿੰਦੇ ਹੁੰਦੇ ਆ। ਹਾਂ, ਉਹ ਕੁਝ ਨਹੀਂ ਹੁੰਦਾ ਪੁੱਤ, ਕੁਝ ਨਹੀਂ ਹੁੰਦਾ। ਚੋਰੀ ਚੋਰੀ ਹੈ, ਤੁਸੀਂ ਚੋਰੀ ਚੋਰੀ ਦੇਖਦੇ ਸਾਨੂੰ ਹੈ ਆ ਕਾ ਐ ਇਹ ਆ ਮਾਲਾ ਪੁੱਤ, ਉੱਥੇ ਟੰਗ ਦੋ।
ਮਾਰਾ ਕਿਆ ਹੁੰਦਾ ਹੈ?
ਉਹ ਕੀ ਕਰਾਂ, ਸਮਝਾਵਾਂ ਹੁਣ ਤੈਨੂੰ? ਜਿਹੜਾ ਆਪਾਂ ਵਾਹਿਗੁਰੂ ਵਾਹਿਗੁਰੂ ਕਰਦੇ ਹੁੰਦੇ ਆ, ਉੱਕਣਾ ਪੁੱਤ, ਹੱਥ 'ਚ ਫੜ ਕੇ। ਹਾਂ, ਚਲ ਆ ਜਾ ਹੁਣ ਪੁੱਤ। ਮਰੀਆ ਦੀ ਫੋਟੋ ਪੁੱਤ। ਉਹ ਜੀ ਹੁਣ ਬੱਸ ਹੋ ਗਈ ਨਿਆਣਿਆਂ ਦੀ। ਹੁਣ ਭੁੱਖ ਨਾਲ ਇਹਨਾਂ ਦੇ ਨਾ ਢਿੱਡ ਦੇ ਵਿੱਚ ਜਿਹੜੇ ਚੂਹੇ ਆ, ਉਹ ਵੀ ਭੁੱਖ ਨਾਲ ਮਾਰਨ ਲੱਗ ਗਏ। ਠੀਕ ਨੀ? ਹਾਂ ਹਾਂ, ਕਰ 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 ਕਰ। ਆ
ਅੱਧਾ ਕਰਦੇ ਹੁਣ ਫਿਰ ਭੁੱਖ ਲੱਗ ਜਾਂਦੀ।
ਭੁੱਖ ਲੱਗਦੀ ਏਦਾਂ? ਅੱਛਾ। ਲੋ ਜੀ, ਨਿਆਣੇ ਦੀ ਰੋਟੀ ਆ ਗਈ, ਨਿਆਣੇ ਭੱਜੇ ਜਾਂਦੇ ਆ ਹੁਣ। ਉਹ ਇੱਥੇ ਹੀ ਆ ਜਾਣਾ ਉਹਨਾਂ ਨੇ। ਲੋ ਜੀ, ਗੁਰਵੀਰ ਵੀ ਆ ਗਿਆ ਤੇ ਪਲੱਸ ਨਾਲ ਖਾਣ ਪੀਣ ਦਾ ਸਮਾਨ ਵੀ ਆ ਗਿਆ। ਲੋ ਜੀ, ਕੱਦੇ ਕਰਨ ਲੱਗੇ ਵੇ ਨਾ, ਭੁੱਖ ਭੁੱਖ ਲੱਗੀ, ਭੁੱਖ ਲੱਗੀ ਪਈ ਆ। ਚੁੱਕੋ ਵੀ ਪਾਸਤਾ ਕਰਨਾ ਤਾਂ ਬਿਆੰਕੋ।
ਲਾ ਕੇ ਆਈ ਤੁਸੀਂ।
ਹੂੰ ਹੈ ਤੇਰੇ ਕਿਹੜਾ ਬਣਾਓਗੀ Picnic ਤੁਹਾਡੀ ਹੁਣ ਸਹੀ ਆ।
ਮੁਤਾ ਬੜਾ
ਮੱਛਰ ਵੀ ਇੱਕ ਅੱਧਾ ਖਾ ਜਾਣਾ ਨਾਲ ਤੁਸੀਂ ਅੱਜ।
ਨੀਚੇ ਗਿਆ ਤਾ ਲੱਗਿਆ ਹੋਇਆ ਤਾ ਸੀ ਤਾ।
ਮੈਨੂੰ ਮੁਝੇ ਬਾਰੇ ਪੁੱਤ ਹਾਂ,
ਹੈ ਦਹੀਂ ਵਾਲੇ ਡੱਬੇ।
ਓ ਕੋ
ਮੈਨੂੰ ਜਵਾਬ ਦੇ ਦੇ, ਤੇਰੇ ਵਾਲਾ ਜ਼ਿਆਦਾ ਪਾਉਣਾ।
ਚਮਚਾ ਹੁਣ।
ਸੀਮੀਆ।
ਹੂੰ ਇਹ ਸਾਡੀ ਰਸਮਦੀਪ ਦੰਦ ਦਿਖਾ ਦੇ ਹੁਣ ਦੰਦ।
ਹੁਣ ਅਸੀਂ ਚੱਲੇ ਆ ਨਹਿਰ ਦੇ ਉੱਤੇ, ਪਾਸਤਾ ਖਾ ਲਿਆ, ਲੰਚ ਕਰ ਲਿਆ ਅਸੀਂ। ਬਾਹਰ ਆ ਕੇ ਨਾ ਭੁੱਖ ਬਹੁਤ ਲੱਗਦੀ ਹੈ ਨਾ। ਕਿੰਨੀਆਂ ਪਲੇਟਾਂ ਖਾਧੀਆਂ? ਕਿੰਨੇ ਦੂਏ ਪਲੇਟਾਂ ਖਾ ਗਿਆ ਬਾਈ ਇਹ।
ਬੂਏ ਉਹ ਪਾਪਾ ਥੱਲੇ ਕਰਿਆ ਬੂ ਪੁੱਤਾਂ ਮਾਸਕਟ ਦੇਖਣ ਚੱਲੇ ਸਮਝ ਲੱਤਾ।
ਹਾਂਜੀ ਦੱਸੋ ਬੂ, ਹੁਣ ਕਿੱਥੇ ਚੱਲੇ ਆਪਾਂ? ਉਹ ਬੱਲੇ ਬੱਲੇ, ਕਿਵੇਂ ਜਾਈਏ ਪਰਲੀ ਸਾਈਡ ਆ ਜਾਓ ਨਾ ਉਧਰ ਨੂੰ, ਕਿਵੇਂ ਜਾਈਏ ਹੁਣ?
ਇੱਧਰ ਦਾ
ਹਾਂ ਇਧਰ ਨੂੰ ਚੱਲਦੇ ਆ ਜਾ, ਚੱਲ ਚੱਲ ਹੌਲੀ ਹੌਲੀ ਚੱਲ ਚੱਲ, ਟੈਂਟ ਕੋਲ ਚਲੇ ਜਾਈਂ ਹੁਣ, ਰਸਮ ਕੋਲ। ਆਪਾਂ ਚੱਲਦੇ ਇਹ ਸਾਈਡ ਨੂੰ, ਲਾਗ ਲਾਗ ਨਹਿਰ ਵਗਦੀ ਹੈ ਇੱਧਰ, ਤੇ ਦੇਖਦੇ ਕੋਈ ਰਸਤਾ ਹੋਵੇ ਥੱਲੇ ਜਾਣ ਨੂੰ। ਪਾਣੀ ਵਾਹਵਾ ਤੇਜ਼ ਆ ਕਿਉਂਕਿ ਮੀਂਹ ਵਾਹਵਾ ਪਏ ਆ ਐਤਕੀ। ਮੈਨੂੰ ਲੱਗਦਾ ਨਹੀਂ ਥੱਲੇ ਜਾ ਹੋਊ ਕਿਸੇ ਤਰੀਕੇ ਨਾਲ, ਅੱਗੇ ਰਸਤਾ ਹੀ ਬੰਦ ਆ। ਓ ਮਾਈ ਗॉड, ਨਹੀਂ ਬਾਈ, ਨਹਿਰ ਦੇ ਵਿੱਚ ਉਤਰਨਾ ਬਾਹਲਾ ਰਿਸਕੀ ਆ, ਕਿਉਂਕਿ ਕੰਡੇ ਜੀ ਬਹੁਤ ਆ ਤੇ ਇੱਕ ਰਸਤਾ ਵੀ ਐਸਾ ਵੈਸਾ ਹੀ ਆ, ਤੇ ਦੂਜਾ ਪਾਣੀ ਦਾ ਵਹਾਅ ਵੀ ਬਹੁਤ ਹੈ ਇੱਧਰ। ਪਰਲੀ ਸਾਈਡ ਜਾਂਦੇ ਤਾਂ ਸ਼ਾਇਦ ਉੱਤਰ ਵੀ ਹੋ ਜਾਣਾ ਦਾ ਵਿੱਚ ਮਾੜਾ ਮੋਟਾ ਨਹਿਰ ਜੀ ਘੁੰਮਣਾ ਵਧੀਆ ਲੱਗਦਾ ਉੱਦਾਂ, ਪੈਰ ਪੂਰ ਰੱਖ ਲੈਂਦਾ ਬੰਦਾ, ਠੰਡਾ ਹੁੰਦਾ ਪਾਣੀ ਪੂਰਾ ਐਨ। ਪਰ ਹੁਣ ਜਾ ਨਹੀਂ ਹੋਣਾ ਯਾਰ, ਕਿਉਂਕਿ ਸਾਰੇ ਪਾਸੇ ਦੇਖੋ ਐਦਾਂ ਹੀ ਹੈ ਜੰਗਲ ਜਾਂ ਸਿਰੇ ਤੋਂ ਸਿਰੇ ਤੱਕ, ਕਿਤੇ ਹੈ ਨਹੀਂ ਕੋਈ ਡਾਇਰੈਕਸ਼ਨ ਜਾਣ ਵਾਲੀ। ਕੱਚੇ ਆ ਹਜੇ ਨਾ,
ਖਾ ਕੇ ਦੇਖਿਓ।
ਖਾ ਕੇ ਦੇਖਿਆ ਤਾਂ ਕੱਚਾ ਤਾਂ ਹੀ ਦੱਸ ਰਿਹਾ ਉਹਦਾ ਜਿਹੜੇ ਹੋਣਾ ਬਈ ਆ ਬਹੁਤ ਸਵਾਦ ਹੁੰਦਾ ਖਾਣ ਨੂੰ ਉੱਦਾਂ, ਪਰ ਇਹ ਥੋੜੇ ਕੱਚੇ ਆ ਇਹ। ਇੱਧਰ ਵੀ ਲੱਗੇ ਹੋਏ ਆ,
ਉਹ ਆ ਤੋਜੇ ਆ
ਇਹ ਬੈਰ ਦੇ ਆ ਪੁੱਤ, ਇਹ ਬੇਰਾਂ ਵਰਗੇ ਹੁੰਦੇ ਆ ਇਹ ਜਿਹੜੇ। ਦੱਸੋ ਨਹੀਂ ਕੱਚੇ ਆ, ਹਜੇ ਨਾ ਤੋੜੀ ਪੁੱਤ, ਕੁਛ ਨਾ ਤੋੜੀ ਹਜੇ,
ਆ ਮੈਂ ਨਿਕਲੇ ਨਾ।
ਉਹ ਕੱਚੇ ਆ ਤੈਨੂੰ ਕਹੀ ਜਾਣਾ ਮੈਂ। ਆਹ ਗਾਹਣ, ਉਹ ਗਾਹਣ ਦੇਖਦੇ ਆ ਜਾ, ਉਹ ਚਰਿਆਲੀ ਦੇਖਦੇ ਆ ਜਾ, ਚਰਿਆਲੀ ਕਹਿੰਦੇ ਕਹਿੰਦੇ ਨੇ, ਲੇਜ਼ ਕਹਿੰਦੇ ਨੇ, ਚਿਲੀਏ ਤੇ ਚਿਲੀਏ ਤੇ।
ਇੱਕ ਤਾਂ ਜਾਂਦਾ ਅੰਗੂਰ ਉਹ
ਆਹ ਦੇਖ ਦਰਖਤਾਂ ਦਾ ਕਲਰ ਕਿੰਨਾ ਸੋਹਣਾ ਇਹਨਾਂ ਦਾ, ਹੈਨਾ?
ਉਹ ਲੈਤੇ ਕੇ ਵਿਓਲਾ।
ਬਿਓਲਾ ਬਿਓਲਾ ਜਾ।
ਆ।
ਦੇਖ ਲਓ ਬਾਈ ਉਰੇ ਪਾਰਕਾਂ 'ਚ ਕਿੰਨੇ ਦਰਖਤ ਆ ਹਨਾ। ਉਰੇ ਜਿਹੜੇ ਸਾਰੇ ਕਮੂਨੇ ਇਹਦੇ ਵਿੱਚ ਨਾ ਇਹਨਾਂ ਨੇ ਘੱਟੋ ਘੱਟ ਨਹੀਂ ਤਾਂ ਅੱਠ ਨੌ ਕਿੱਲੇ ਤਾਂ ਇੱਦਾਂ ਹੀ ਛੱਡੇ ਹੋਏ ਖੁੱਲੇ। ਜਦੋਂ ਕੋਈ ਵੀ ਜਵਾਕ ਜੰਮਦਾ ਨਾ ਤਾਂ ਉਹਦੇ ਜਨਮ ਦੀ ਖੁਸ਼ੀ ਦੇ ਵਿੱਚ ਉਹ ਇੱਕ ਦਰਖਤ ਲਵਾਉਂਦੇ ਆ ਇੱਥੇ। ਉੱਥੇ ਕਾਫੀ ਜੰਗਲੇ ਬਣਿਆ ਪਿਆ ਹੁਣ ਤਾਂ, ਕਾਫੀ ਲਾ ਤੇ ਉਹਨਾਂ ਨੇ। ਸੱਤ ਅੱਠ ਕਿੱਲਿਆਂ ਦੀ ਜਗ੍ਹਾ ਖਾਲੀ ਛੱਡੀ ਹੋਈ ਸੀ, ਉਹਦੇ ਵਿੱਚੋਂ ਸਿਰਫ ਦਰਖਤ ਹੀ ਲਾਉਣੇ ਆ ਬਸ। ਜਦੋਂ ਵੀ ਕੋਈ ਜਵਾਕ ਕਮੂਨੇ 'ਚ ਜੰਮਦਾ ਤਾਂ ਉਹਦੇ ਨਾਂ ਦਾ ਇੱਕ ਦਰਖਤ ਉੱਥੇ ਲਾ ਕੇ ਆਉਂਦੇ ਜਾ ਕੇ ਹਰੇਕ ਫੈਮਿਲੀ।
ਜੀ। ਮੈਂ ਤੇ ਰਸਮ ਖੋਣ ਲੱਗੇ ਬੋਤਲ।
ਉਹ ਹੋ ਗਿਆ ਤੇ ਏਦਾਂ
ਨਹੀਂ ਹੋਇਆ, ਨਹੀਂ ਗਿਰ ਗਏ। ਆਹੋ, ਚੱਲ ਚੱਲ ਕਰ ਫਿਰ, ਹੌਲੀ ਕਰ, ਹੌਲੀ, ਧਿਆਨ ਨਾਲ। ਇੱਕ ਵਾਰ ਚ ਹੋਵੇ ਜਿਹੜਾ। ਦੇਖੀਏ, ਮੈਂ ਮੈਨੂੰ ਕਰਦੇ ਛੱਡ ਜਾ, ਦੇਖੀਏ ਬਾਈ।
ਜੀ ਨਹੀਂ ਕਰਦਾ ਮੈਂ।
ਜੋਬਨ, ਚਲੋ ਬਸ ਸਮਾਨ ਇਕੱਠਾ ਕਰੀਏ ਹੁਣ। ਚਲੋ ਹੁਣ ਚੱਲੀਏ, ਬਹੁਤ ਟਾਈਮ ਹੋ ਗਿਆ ਇਹਨੂੰ। ਨਹੀਂ ਨਹੀਂ, ਉਕਣੀ ਪਹਿਲਾਂ ਮੰਗੇ।
ਮੇਰੀ ਆ।
ਹਾਂ, ਉਹ ਖੋਲ ਦੇ, ਖੋਲ ਦੇ, ਖੋਲ ਦੇ, ਬਰਾਵੀਸਿਮੋ। ਇਹ ਖੋਲਦਾ ਜੋਬਨ ਨੇ ਵੀ। ਉਹ ਬੱਲੇ, ਆ ਖੋਲ ਲੈ ਤੂੰ, ਆ ਖੋਲ ਦੇ, ਖੋਲ ਜ਼ੋਰ ਲਾ ਕੇ। ਹਾਂ, ਚਲੋ ਜੀ, ਕੈਮਰਾਮੈਨ ਸਾਡੇ ਉਹ ਜੀ। ਤੇ ਤੁਸੀਂ ਛੱਡ ਦੋ ਇਧਰੋਂ, ਛੱਡ ਦੇ ਰਸਮ, ਤੂੰ ਵੀ ਛੱਡ ਦੇ ਪੁੱਤ।
ਮੈਂ ਵੀ ਬੰਦ ਮੈਂ ਵੀ ਬੰਦ ਕਰਨਾ।
ਉਧਰੋਂ ਕਰ ਫਿਰ, ਉਧਰੋਂ ਕਰ। ਆਹ ਕਰ ਲੈ, ਫੜਦਾ ਫੜ, ਆਹ ਕਰ, ਆਹ ਬੰਦ ਕਰ, ਆਹ ਬੜਾ।
ਬਾਬਾ
ਹਾਂ, ਖਿੱਚ ਦੇ ਬਾਹਰ ਨੂੰ। ਬਰਾਵੋ। ਚਲੋ ਜੀ, ਇੰਨਾ ਕੰਮ ਤਾਂ
ਬਾਬਾ
ਹੈ। ਮੈਂ ਕਿਹਾ ਚਲੋ ਫੋਟੋ ਛੇਤੀ ਕਰੋ।
ਚਲ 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 ਚਲ।
ਟੌਰ ਨਾਲ ਪਿਆ ਸੁੱਤਾ ਉਹ ਤਾਂ। ਲੋ ਜੀ, ਹੁਣ ਚੱਲੀਏ ਆਪਾਂ ਘਰ ਨੂੰ। ਸੋਹਣਾ ਇੱਥੇ ਖਾ ਪੀ ਲਿਆ, ਖੇਡ ਖੁੱਡ ਲਈ ਨਿਆਣਿਆਂ ਨਾਲ। ਨਿਆਣੇ ਵੀ ਕਹੀ ਜਾਂਦੇ ਸਾਡੇ ਨਾਲ ਖੇਡਦੇ ਨਹੀਂ ਪਾਪਾ, ਖੇਡਦੇ ਨਹੀਂ। ਚਲੋ ਹੁਣ ਚੱਲਦੇ ਆ ਘਰੇ, ਚਾਹ ਪੀਣੇ ਜਾ ਕੇ ਹੁਣ ਯਾਰ। ਚਾਹ ਦੀ ਥੋੜ੍ਹੀ ਕਮੀ ਪੇਸ਼ ਹੋਈ ਅੱਜ ਸਾਨੂੰ। ਸਾਨੂੰ ਤਾਂ ਵੀ ਬਾਹਰ ਖੁੱਲੀ ਹੋ ਗਈ ਆਹ ਜਿਹੜੀ ਪਾਰਕ ਦੇ ਵਿੱਚ, ਪਰ ਉਹ ਪਾਰਕ ਵਾਲੀ ਬਾਰ ਬੰਦ ਸੀ। ਤੇ ਹੁਣ ਘਰ ਜਾ ਕੇ ਪੀਣੇ ਚਾਹ। ਉਹ ਪਾਸ ਉਹਨਾਂ ਦੇ ਦੋ ਮਿੰਟ ਰੁਕ ਕੇ ਬੈਠੀ, ਗਰਮ ਹੈ ਹਜੇ ਗੱਡੀ। ਸਮਾਨ ਰੱਖਦੀ ਨੇ ਅੱਜ। ਹੂੰ
ਪਾਪਾ, ਇਹ ਪਤਾ ਇੱਕ ਦਿਨ ਨਾ ਕਿੰਨੇ ਦਿਨ ਲੰਘ ਗਏ ਹਨਾ, ਕਿੰਨੇ ਦਿਨ ਲੰਘ ਗਏ।
ਆ ਜਾਓ ਵੀ, ਆ ਜਾਓ।
ਅਸੀਂ ਜੀ ਅਸੀਂ ਇੱਥੇ ਨਹੀਂ ਸੀ ਕੁਲਫੀ ਖਾਧੀ ਸੀ।
ਹੂੰ ਓਕੇ। ਲੋ ਵੀ, ਅੱਜ ਸੱਤ ਸੱਤ ਬੰਦੇ ਬੈਠ ਕੇ ਜਾਵਾਂਗੇ ਅਸੀਂ ਗੱਡੀ ਦੇ ਵਿੱਚ। ਅਲਾਊਡ ਪੰਜ ਆ, ਪਰ ਅਸੀਂ ਸੱਤ ਹੈਗੇ।
ਉਹ ਤਾਂ।
ਤੇ ਸਾਹਮਣੇ ਚੱਲ ਰਿਹਾ ਫੁੱਟਬਾਲ ਦਾ ਮੈਚ। ਹੂੰ ਉਹ ਜੀ, ਘਰੇ ਪਹੁੰਚ ਚੁੱਕੇ ਆ। ਘਰੇ ਆਉਂਦੀ ਸਾਰੇ ਇਹ ਲਗਾ ਲਿਆ ਟੀਵੀ ਨਿਆਣਿਆਂ ਨੇ। ਸਮਾਤੋ ਆਈ ਜੀ ਇੱਥੇ। ਇੱਧਰ ਆ ਗਈ ਪ੍ਰਭ ਗੁਣ। ਸਤਿ ਸ਼੍ਰੀ ਅਕਾਲ ਪ੍ਰਭ ਗੁਣ, ਸਤਿ ਸ਼੍ਰੀ ਅਕਾਲ। ਲੋ ਵੀ ਜੋਵਨ ਸਿੰਘ ਨਾ ਆਇਆ। ਪਾਰਕ 'ਚ ਖੇਲ ਖੇਲ ਕੇ ਲਿਬੜ ਗਏ ਸੀ ਇਹ, ਗੰਦੇ ਮੰਦੇ ਹੋ ਗਏ ਸੀ। ਹੁਣ ਸੋਹਣੇ ਸੋਹਣੇ ਬਣਨ ਲੱਗੇ ਆ ਦੁਬਾਰ ਤੇ। ਲੋ ਜੀ, ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਾ ਬਾਈ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੌਲੀ ਹੌਲੀ ਮੈਂ ਤਾਂ ਬੋਲਦਾ ਤਾ ਕਿਉਂਕਿ ਇੱਥੇ ਜਵਾਨ ਸੁੱਤਾ ਪਿਆ। ਓਕੇ ਜੀ।